ਤੇ ਯਾਰ ਹੋਰ ਆਹ ਕੰਮ ਕਰਨਾ ਜਾਣਦੇ ਨੇ ਓਏ। ਸਤਿ ਸ਼੍ਰੀ ਅਕਾਲ ਜੀ, ਤੇ ਅੱਜ ਦੇ ਬਲੌਗ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਖਾਸੇ ਦਿਨਾਂ ਬਾਅਦ ਕਰੀ ਆ ਬਲੌਗ ਦੀ ਸ਼ੁਰੂਆਤ, ਕਿਉਂਕਿ ਖਾਸੇ ਦਿਨ ਹੋ ਗਏ ਤੇ ਬਣਾਇਆ ਨਹੀਂ ਗਿਆ। ਕੰਮ ਉਲਝੇ ਪਏ ਤੇ, ਪਰ ਗਲਤ ਗੱਲ ਆ ਮੇਰੇ ਵਾਸਤੇ, ਮੈਨੂੰ ਵੀ ਪਤਾ ਵੀ ਛੱਡੀ ਆ ਜਿਹੜੀ ਇਹ ਵੀਡੀਓ। ਜਿੰਨਾ ਕੁ ਮੈਂ ਸਿੱਖਿਆ ਤੀ ਬੋਲਣਾ, ਉਨਾ ਕੁ ਭੁੱਲ ਗਿਆ। ਹੁਣ ਤਾਂ ਫਿਲਹਾਲ ਇੱਕ ਗੱਲ ਹੋਰ ਆ, ਬੰਦਾ ਵੀਡੀਓ ਬਣਾ ਤਾਂ ਲਿਆ, ਕੰਟੈਂਟ ਨਹੀਂ ਲੱਭਦਾ ਹੈਗਾ ਵੀ ਕਾਹਦੇ ਤੇ ਬਣਾਈਏ। ਤੇ ਅੱਜ ਕੰਟੈਂਟ ਮੈਨੂੰ ਲੱਭ ਗਿਆ ਤੇ ਤੁਹਾਡੇ ਵਿਚਕਾਰ ਫੇਰ ਤੋਂ ਹਾਜ਼ਰ ਹੋ ਗਏ। ਆਹ ਰੰਗਾਂ ਵਾਲੀਆਂ ਬਾਲਟੀਆਂ ਲੈ ਕੇ, ਰੰਗਾਂ ਵਾਲੀਆਂ ਬਾਲਟੀਆਂ ਲੈ ਕੇ। ਮੂੰਹ ਸ਼ਕਲਾਂ ਸਾਡੀਆਂ ਦੇਖ ਰਹੇ ਬੂਥੇ, ਪੰਜਾਬੀ ਭਾਸ਼ਾ 'ਚ ਜਿਹਨੂੰ ਬੂਥੇ ਆਖਦੇ ਨੇ, ਉਹ ਬੂਥੇ ਰੰਗਾਂ ਨਾਲ ਤਿਲਮਿਲ ਤਿਲਮਿਲ ਹੋ ਗਏ ਨੇ। ਤੇ ਆਹ ਉਹ ਵਸਤੂਆਂ ਨੇ, ਠੀਕ ਹੈ, ਤੇ ਆਹ ਉਹ ਵਸਤੂਆਂ ਨੇ ਜਿਨ੍ਹਾਂ ਨਾਲ ਪੇਂਟ ਕਰੀਦਾ। ਪੇਂਟ ਫਿਲਹਾਲ ਦੇਖ ਸਕਦੇ ਹੋ ਯਾਰ, ਹੁਣ ਟਾਈਲਾਂ ਦੀ ਕਰੀ ਹੈ। ਟਾਈਲਾਂ ਦੇਖ ਸਕਦੇ ਹੋ, ਛਿੱਬ ਕੱਢਤੇ ਮੁੰਡੇ ਨੇ, ਪਰ ਬਾਲੇ ਜ਼ਿਆਦੇ ਲਬੇੜਤੇ, ਬਾਲੇ ਲਬੇੜਤੇ, ਕਿਉਂਕਿ ਹਲੇ ਮੈਂ ਪੱਕਾ ਪਲੇਅਰ ਨਹੀਂ ਹੈਗਾ, ਨਾ ਮੈਂ ਕੋਈ ਪੇਂਟਰ ਹਾਂ, ਬਸ ਕੰਮ ਸਾਰੂ ਜਿਹਾ ਕਰ ਰਿਹਾ। ਸਵੇਰੇ ਪੇਂਟਰ ਆ ਜਾਊਗਾ, ਉਦੋਂ ਘਸਮਾਨ ਪਾਊਗਾ ਉਹ, ਐਸ ਲੋਟ ਛੱਟੇ ਦਊਗਾ ਛੱਤਾਂ ਤੇ, ਉਹ ਵੀ ਦੇਖ ਲਿਓ। ਉਹ ਮੈਂ ਇਕੱਠੀ ਹੋਈ ਕਰੂੰਗਾ ਇਹ ਵੀਡੀਓ। ਰੰਗ ਤੋਂ ਪਹਿਲਾਂ ਆਹ ਤੇੜਾਂ ਤੂੜਾਂ ਜਿਹੀਆਂ ਮਾਰਨੀਆਂ ਪੈ ਗਈਆਂ। ਕੰਮ ਦਾ ਤਾਂ ਊਈਂ ਨਹੀਂ ਡੱਕਾ ਤੋੜਦੇ, ਪਰ ਤੋੜਨਾ ਪੈ ਰਿਹਾ ਕੰਮ ਦਾ ਡੱਕਾ, ਕਿਉਂਕਿ ਕੰਮ ਇਹ ਕਿਸੇ ਦਾ ਨਹੀਂ ਹੈਗਾ, ਆਪਦਾ। ਇੱਧਰੋਂ ਇੱਥੇ ਇਹ ਉਹ ਤੀ ਰੇਹੜੀ ਤੇ ਨਹੀਂ, ਆਹ ਤੀ, ਆਹ ਕੰਮ ਕਰਿਆ ਹਲੇ। ਧੋਇਆ ਤਾਰ ਕਰਦਿਆਂ ਨੇ, ਅਸੀਂ ਨੇ ਨਹੀਂ ਧੋਇਆ ਹੈਗਾ, ਅਸੀਂ ਤਾਂ ਊਈਂ ਨਾ ਤੋੜਦੇ। ਫਿਲਹਾਲ ਤੱਕ ਤਾਂ ਆਹੀ ਰੰਗ ਲਿਆਂਦਾ, ਇੱਕ ਆਹ ਤੀ, ਇੱਕ ਆਹ ਤੀ, ਇੱਕ ਉਹ ਤੀ। ਤੇ ਆਹ ਪਤਾ ਨਹੀਂ ਕੀ ਚੀਜ਼ ਹੈ, ਇਹਦਾ ਮੈਨੂੰ ਪਤਾ ਨਹੀਂ ਹੈਗਾ, ਐਕੋ ਕੋਡ ਪਤਾ ਨਹੀਂ ਕੀ। ਖਾਸਾ ਕੁਛ ਪਿਆ। ਗੱਠੇ ਖਾਣੇ ਹੋਣ ਖਾ ਸਕਦੇ ਹੋ। ਇਹ ਉਹ ਗੱਠੇ ਨੇ ਜਿਹੜੇ ਖਾਸੇ ਮਹਿੰਗੇ ਹੋ ਜਾਂਦੇ ਨੇ, ਪਰ ਆਪਣੇ ਕੋਲੇ ਫੁੱਲ ਸਟਾਕ ਆ ਇਹਦਾ। ਦੁਬਾਰੋਂ ਫੇਰ ਦੇਖ ਲਿਓ। ਇਹ ਪੱਖਾ ਮੇਰਾ ਸਾਥੀ ਰਾਤ ਦਾ ਹੈ। ਤੇ ਮੇਰੀ ਪੂਰੀ ਪੂਰੀ ਕੋਸ਼ਿਸ਼ ਰਹੂਗੀ ਕਿ ਆਪਾਂ ਨਾਲ ਦੀ ਨਾਲ ਪਾਈ ਜਾਈਏ। ਮੇਰੀ ਪੂਰੀ ਦੀ ਪੂਰੀ ਕੋਸ਼ਿਸ਼ ਰਹੂ, ਕਿਉਂਕਿ ਪਹਿਲਾਂ ਨਹੀਂ ਆਪਾਂ ਪਾ ਸਕੇ, ਹੁਣ ਦਾੜ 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 ਪਾਈ ਜਾਵਾਂ, ਕਿਉਂਕਿ ਹੁਣ ਕੰਟੈਂਟ ਮਿਲ ਗਿਆ। ਪਹਿਲਾਂ ਕੰਟੈਂਟ ਨਹੀਂ ਸੀਗਾ, ਪਹਿਲਾਂ ਉਲਝੇ ਰਹੇ ਹੋਰੇ ਕੰਮ ਬਹੁਤ ਤੇ। ਹੁਣ ਇਹੀ ਕੰਮ ਤੇ ਆਪਾਂ ਪਾਈ ਜਾਵਾਂਗੇ ਵੀਡੀਓ। ਰੱਬ ਸੁੱਖ ਰੱਖੇ ਤੇ ਤੁਸੀਂ ਆਪਦਾ ਪਿਆਰ ਸਾਡੇ ਨਾਲ ਬਣਾਈ ਰੱਖਣਾ। ਖਬਰਾਂ ਦੇ ਪਲੇਟਿੰਗ 'ਚ ਆਪ ਜੀ ਦਾ ਸਵਾਗਤ ਇਹ ਨਹੀਂ ਕਹਿ ਸਕਦੇ, ਕਹਾਂਗੇ ਬਲੌਗਾਂ ਦੀ ਪਲੇਟਿੰਗ 'ਚ ਤੁਹਾਡਾ ਸਵਾਗਤ। ਮੈਂ ਹਾਂ ਹਨੀ ਸਿੰਘ, ਪੇਸ਼ ਹਨ ਅੱਜ ਦੇ ਮੁੱਖ ਬਲੌਗ। ਇਹ ਨਿਬੜ ਗਿਆ। ਧੰਨਵਾਦ।